ਲਓ ਵੀ ਦੋਸਤੋ, ਅੱਜ ਸੀ ਸੰਡੇ ਤੇ ਅੱਜ ਤੁਹਾਨੂੰ ਦਿਖਾਵਾਂਗੇ ਘਰੇ ਆਪਾਂ ਗੰਢੇ ਕਿਵੇਂ ਲਗਾ ਸਕਦੇ ਹਾਂ, ਗੰਢਿਆਂ ਦੀ ਫਾਰਮਿੰਗ ਕਿਵੇਂ ਕਰ ਸਕਦੇ ਹਾਂ। ਜਿਹੜੇ ਵੀਰਾਂ ਨੂੰ ਪਤਾ ਨਹੀਂ, ਥੋੜ੍ਹੇ ਜਿਹੇ ਥਾਂ 'ਚ ਗੰਢੇ ਲਾ ਕੇ ਤੇ ਬਹੁਤ ਜ਼ਿਆਦਾ ਫਾਇਦਾ ਲੈ ਸਕਦੇ ਆ, ਕਿਉਂਕਿ ਅੱਜ ਕੱਲ੍ਹ ਮਾਰਕੀਟ ਦੇ ਵਿੱਚ ਓਰੀਜਨਲ ਪਿਆਜ਼ ਨਹੀਂ ਆ ਰਹੇ, ਬਿਮਾਰੀ ਸ਼ਮਾਰੀ ਵਾਲੇ ਪਿਆਜ਼ ਆ ਰਹੇ ਆ। ਤੇ ਜਿਹੜੇ ਇਹੋ ਜਿਹੇ ਪਿਆਜ਼ ਉੱਗ ਜਾਂਦੇ ਆ, ਉਹ ਕੋਈ ਕੰਮ ਵੀ ਨਹੀਂ ਆਉਂਦੇ, ਸਬਜ਼ੀ 'ਚ ਵੀ ਨਹੀਂ ਪੈਂਦੇ, ਤੇ ਉਹਨਾਂ ਨੂੰ ਆਪਾਂ ਕਿਵੇਂ ਯੂਜ਼ 'ਚ ਲੈ ਸਕਦੇ ਹਾਂ, ਉਹ ਅੱਜ ਤੁਹਾਨੂੰ ਦੱਸਾਂਗੇ ਪੂਰੀ ਵੀਡੀਓ ਬਣਾ ਕੇ। ਤੇ ਪੂਰੀ ਵੀਡੀਓ ਨੂੰ ਕਰ ਦਿਓ ਸ਼ੇਅਰ, ਲਾਈਕ, ਤੇ ਜਿਨ੍ਹਾਂ ਨੇ ਆਪਣੇ ਚੈਨਲ ਨੂੰ ਨਹੀਂ ਕਰਿਆ ਸਬਸਕ੍ਰਾਈਬ, ਤੇ ਉਹਨੂੰ ਸਬਸਕ੍ਰਾਈਬ ਕਰ ਲਿਓ। ਤੇ ਸਾਰਿਆਂ ਦਾ ਬਹੁਤ ਬਹੁਤ ਇੱਕ ਵਾਰ ਮੇਰੇ ਵਲੌਗ ਦੇ ਵਿੱਚ ਫੇਰ ਸਵਾਗਤ ਹੈ। ਤੇ ਤੁਹਾਨੂੰ ਅੱਜ ਗੰਢਿਆਂ ਦੀ ਖੇਤੀ ਕਰਕੇ ਦਿਖਾਉਂਦੇ ਹਾਂ। ਵੀ ਗੰਢੇ ਲਾਉਣ ਵਾਸਤੇ ਇਦਾਂ ਦੀ ਕਿਆਰੀ ਕਰ ਲੈਣੀ ਤਿਆਰ, ਫਿਰ ਉਹਨੂੰ ਕਹੀ ਦੀ ਮਦਦ ਨਾਲ ਗੁੱਡ ਦੇਣਾ, ਇਦਾਂ ਇਦਾਂ ਪੋਲੀ ਕਰ ਲੈਣੀ ਹੈ ਜ਼ਮੀਨ। ਅੱਗੇ ਸਾਰੀ ਵੀਡੀਓ ਦੇਖੀ ਚੱਲਿਓ ਤੁਸੀਂ। ਆਪਾਂ ਕਿਆਰੀ ਕਰ ਲਈ ਤਿਆਰ, ਤੁਹਾਨੂੰ ਦਿਖਾ ਦਿੰਦਾ ਮੈਂ। ਉਹ ਮਿਰਚਾਂ ਲਾਈਆਂ ਹੋਈਆਂ ਘਰੇ, ਅਸ਼ੋਕਾ ਟਰੀ, ਫੁੱਲਾਂ ਦੇ ਪੌਦੇ, ਹਰੀਆਂ ਮਿਰਚਾਂ ਦਾ ਪੌਦਾ। ਤੇ ਇੱਧਰ ਆਪਾਂ ਬੈਂਗਣਾਂ ਦੀ ਖੇਤੀ ਕਰ ਰੱਖੀ ਥੋੜ੍ਹੀ ਜਿਹੀ। ਬੈਂਗਣ ਦੇਖੋ ਲੱਗੇ ਹੋਏ। ਘਰੇ ਲਾਇਆ ਕਰੋ, ਆਪਾਂ ਆਰਗੈਨਿਕ ਹੀ ਤਿਆਰ ਕਰਦੇ ਸਾਰੇ। ਇੱਧਰ ਕਿਆਰੀ 'ਚ ਆਪਾਂ ਲਸਣ ਲਾਵਾਂਗੇ, ਪਾਣੀ ਛੱਡ ਰੱਖਿਆ ਘਰੇ। ਘਰੇ ਕਿਆਰੀਆਂ ਬਣਾ ਕੇ ਤੇ ਆਪਾਂ ਗੰਢੇ ਲਾ ਦਾਂਗੇ ਥੋੜ੍ਹਾ ਥੋੜ੍ਹਾ। ਬਈ ਸਾਰੇ ਲਾ ਸਕਦੇ ਹੋ। ਮੇਰਾ ਵੀਡੀਓ ਬਣਾਉਣ ਦਾ ਮੋਟਿਵ ਪੈਸੇ ਕਮਾਉਣਾ ਨਹੀਂ, ਮੇਰਾ ਵੀਡੀਓ ਬਣਾਉਣ ਦਾ ਮੋਟਿਵ ਇਹੀ ਹੈ ਕਿ ਸਾਰਿਆਂ ਕੋਲ ਜਗ੍ਹਾ ਹੁੰਦੀ ਹੈ ਤੇ ਉਹ ਗੰਢੇ ਵਗੈਰਾ ਲਾ ਸਕਦੇ, ਸਬਜ਼ੀ ਘਰੇ ਥੋੜ੍ਹੀ ਮੋਟੀ ਖਾਣ ਜੋਗੀ। ਹਰੀਆਂ ਮਿਰਚਾਂ ਵੀ ਲੱਗੀਆਂ ਹੋਈਆਂ, ਘਰੋਂ ਹੀ ਤੋੜ ਲੈਂਦੇ ਆਪਾਂ।
ਤੂੰ ਥੰਨ ਥੰਨ ਦੇਖ ਕੇ ਲਾ ਦੇ ਬਸ। ਪਹਿਲਾਂ ਇਹ ਲਾ ਦੇ ਤੇ ਫਿਰ ਉੱਤੇ ਮਿੱਟੀ ਹੋਰ ਪਾ ਦੇ ਨਾਲ ਦੀ ਨਾਲ।
ਪਹਿਲਾਂ ਹੀ ਤਾਂ ਕਿਆਰੀ ਤਿਆਰ ਕਰ ਲਿਓ।
ਚਟਨੀ ਐਸੇ 10 ਦਿਨਾਂ ਚ ਹੀ ਹੋ ਜਾ। ਚਟਨੀ ਬਣਾਉਂਗੇ।
ਦੋ ਇੱਕ ਕਰ ਲਓ, ਕਿਆਰਾ ਕਰ ਲਓ।
ਇਹ ਦੋ ਜੋੜੇ ਹੋਣ ਤਾਂ ਇਹਨੂੰ ਇੱਦਾਂ ਕਰ ਲਓ, ਇੱਦਾਂ ਰੱਖ ਦਿਓ, ਇਹਨੂੰ ਇੱਦਾਂ ਢੱਕ ਦਿਓ। ਦੂਰ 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 ਦੂਰ।
ਦਮ ਦੇਖ ਚੜ੍ਹਿਆ।
ਹੁਣ ਐਂ ਕਰ, ਇਸ ਵੱਟ ਤੇ ਲੈ।
ਲਓ ਵੀ ਗੰਢੇ ਤਾਂ ਲੱਗ ਗਏ ਸੀ। ਉਦੋਂ ਬਾਅਦ ਮੈਂ ਕਿਹਾ ਜਿਹੜੀ ਜਗ੍ਹਾ ਬਚ ਗਈ ਵਿਚਾਲੇ, ਗੰਢੇ ਆਪਾਂ ਵੱਟਾਂ 'ਤੇ ਲਾਤੇ ਤੇ ਮੈਂ ਕਿਹਾ ਲਸਣ ਵੀ ਲਾ ਦਈਏ। ਹੁਣ ਆਪਾਂ ਲਸਣ ਲਾ ਰਹੇ। ਲਸਣ ਲਾਉਣ ਦਾ ਤਰੀਕਾ ਆਹ ਹੈ, ਖੋਲ੍ਹ ਕੇ ਤੇ ਇੱਦਾਂ ਤੁਸੀਂ ਲਾ ਸਕਦੇ ਹੋ। ਹੌਲੀ ਹੌਲੀ ਲਾ ਰਹੇ ਹਾਂ ਤੇ ਲਸਣ ਹੀ ਲਸਣ ਹੋ ਜਾਂਦੀ ਹੈ, ਦੁਕਾਨ ਤੋਂ ਲੈਣ ਦੀ ਲੋੜ ਨਹੀਂ। ਲਾਲ ਵਾਲੀ ਲਸਣ ਜ਼ਰੂਰ ਲਾਇਓ। ਤੇ ਆਪਾਂ ਤੁਹਾਨੂੰ ਉਗਦੇ ਵੀ ਦਿਖਾਵਾਂਗੇ ਬਲੌਗ, ਫੇਰ ਹੀ ਪਾਵਾਂਗੇ ਗੰਢੇ ਜਦੋਂ ਉੱਗ ਗਏ ਆਪਣੇ। ਤੇ ਆਪਾਂ ਲਾ ਚੁੱਕੇ ਹਾਂ। ਇੱਧਰ ਲਸਣ ਇੱਦਾਂ ਹੱਥਾਂ ਨਾਲ ਉਹ ਕਰਕੇ ਤੇ ਇੱਦਾਂ ਲਾ ਸਕਦੇ ਹੋ ਤੁਸੀਂ। ਲਓ ਵੀ ਲਸਣ ਲੱਗ ਕੇ ਹੋ ਗਈ ਤਿਆਰ ਆਪਣੀ, ਕਿਆਰਾ ਲਾਤਾ ਆਪਾਂ। ਤੇ ਹੁਣ ਆਪਾਂ ਲਾਵਾਂਗੇ ਮੂਲੀਆਂ ਵੀ ਲਾ ਹੀ ਦਿੰਦੇ ਹਾਂ। ਮੈਂ ਕਿਹਾ ਮੂਲੀਆਂ ਦੇ ਪਰੌਂਠੇ ਖਾਇਆ ਕਰਾਂਗੇ ਸਰਦੀਆਂ 'ਚ। ਇੱਧਰ ਕਰਤੀ ਆਪਾਂ ਜਗ੍ਹਾ ਤਿਆਰ। ਲਓ ਵੀ ਦੋਸਤੋ, ਅੱਜ ਸੀ ਸੰਡੇ ਤੇ ਆਪਣਾ ਬਲੌਗ ਨਾ ਵਿੱਚ ਪਿਆ ਕਈ ਦਿਨਾਂ ਦਾ। ਉਸ ਦਿਨ ਆਪਾਂ ਬੀਜੀ ਸੀ ਕੁਛ ਫਸਲ ਘਰੇ ਹੀ, ਜਿਵੇਂ ਕਿ ਲਸਣ ਹੋ ਗਈ, ਘਰੇਲੂ ਚੀਜ਼ਾਂ, ਤੇ ਉਹ ਹੁਣ ਉੱਗ ਆਈਆਂ। ਲਗਭਗ 10 ਦਿਨ ਹੋ ਗਏ ਆਪਾਂ ਨੂੰ ਬੀਜੀਆਂ ਨੂੰ, ਤਾਂ ਆਪਾਂ ਵੀਡੀਓ ਬਣਾ ਰਹੇ ਹਾਂ। ਤੇ ਅੱਜ ਆਪਾਂ ਵਿਹਲੇ ਸੀਗੇ, ਮੈਂ ਕਿਹਾ ਨਾਲ ਤਾਂ ਟਾਈਮ ਪਾਸ ਹੋ ਜਾਣਾ ਵਧੀਆ ਘਰੇ, ਤੇ ਨਾਲੇ ਆਪਾਂ ਦੇ ਰਹੇ ਹਾਂ ਪਾਣੀ। ਦੇਖੋ ਆਪਣੀ ਪਾਲਕ ਉੱਗ ਚੁੱਕੀ, ਆਪਾਂ ਪਾਣੀ ਦੇ ਰਹੇ ਹਾਂ ਪਾਲਕ ਨੂੰ। ਆਪਾਂ ਪਿਆਜ਼ ਲਾਏ ਸੀ, ਪਿਆਜ਼ ਵੀ ਵੱਟਾਂ 'ਤੇ ਉੱਗ ਗਏ। ਤੇ ਆਪਾਂ ਛੋਲੇ ਬੀਜੇ ਸੀਗੇ, ਛੋਲੇ ਵੀ ਆਪਣੇ ਉੱਗ ਗਏ ਤੇ ਆਪਣੀ ਲਸਣ ਵੀ ਲਗਭਗ ਉੱਗ ਗਈ ਸਾਰੀ। ਤੇ ਹੁਣ ਆਪਾਂ ਨੂੰ ਸੀ ਪਾਣੀ ਦੀ ਲੋੜ, ਅੱਜ ਆਪਾਂ ਟੂਟੀ ਚਲਾ ਕੇ ਤੇ ਆਪਾਂ ਪਾਣੀ ਲਾ ਰਹੇ ਹਾਂ। ਪੂਰਾ ਆਪਣਾ ਫੁੱਲ ਬਲੌਗ ਦੇਖਿਓ। ਹਜੇ ਆਪਾਂ ਇਹ ਬਲੌਗ ਅਪਲੋਡ ਨਹੀਂ ਕਰਾਂਗੇ, ਕਿਉਂਕਿ ਪੂਰਾ ਜਦੋਂ ਆਪਣੀ ਘਰ ਵਾਲੀ ਫਸਲ ਪੱਕ ਗਈ ਇਹ, ਤੇ ਆਪਾਂ ਫੇਰ ਹੀ ਅਪਲੋਡ ਕਰਾਂਗੇ ਪੂਰਾ ਬਲੌਗ, ਕਿਉਂਕਿ ਸਾਰੇ 'ਚ ਦਿਖਾਵਾਂਗੇ ਕਿ ਕੀ ਡਿਵੈਲਪਮੈਂਟ ਹੋਈ ਹੈ, ਕਿਵੇਂ ਸੀ ਜਦੋਂ ਆਪਾਂ ਬੀਜੇ ਤੇ ਹੁਣ ਕੀ ਕੁਛ ਹੋ ਗਿਆ ਘਰੇ, ਤਾਂ ਕਿ ਸਾਰੇ ਵੀਰ ਭਾਈ ਘਰੇ ਹੀ ਬੀਜ ਸਕਦੇ, ਕਿਉਂਕਿ ਸਾਰੇ ਵੀਰਾਂ ਕੋਲੇ ਘਰੇ ਜਗ੍ਹਾ ਹੀ ਹੁੰਦੀ ਹੈ। ਤੇ ਮੇਰੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਸ਼ੇਅਰ ਵੱਧ ਤੋਂ ਵੱਧ, ਤੇ ਸਾਰਿਆਂ ਦਾ ਇੱਕ ਵਾਰ ਬਹੁਤ ਬਹੁਤ ਧੰਨਵਾਦ।